ਲਈ ਤੁਸੀਂ ਆਪਣਾ ਵਟਸਐਪ ਖੋਲ੍ਹ ਲੈਣਾ ਹੈ ਅਤੇ ਸੱਜੇ ਹੱਥ ਉੱਪਰ ਤਿੰਨ ਬਿੰਦੂਆਂ ਦੇ ਉੱਪਰ ਕਲਿੱਕ ਕਰ ਲੈਣਾ ਹੈ। ਸੈਟਿੰਗ ਦੇ ਵਿੱਚ ਚਲੇ ਜਾਣਾ ਹੈ ਤਾਂ ਆਪਣੇ ਅਕਾਊਂਟ ਵਾਲੀ ਆਪਸ਼ਨ ਨੂੰ ਆਪਾਂ ਖੋਲ੍ਹ ਲੈਣਾ ਹੈ। ਚੌਥੇ ਨੰਬਰ ਦੇ ਉੱਪਰ ਇੱਕ ਆਪਸ਼ਨ ਤੁਹਾਨੂੰ ਨਜ਼ਰ ਆ ਰਹੀ ਟੂ ਸਟੈਪ ਵੈਰੀਫਿਕੇਸ਼ਨ, ਆਪਾਂ ਇਸ ਦੇ ਉੱਪਰ ਚਲੇ ਜਾਵਾਂਗੇ ਅਤੇ ਅੱਗੇ ਵਧਣ ਤੋਂ ਪਹਿਲਾਂ ਇੱਕ ਵਾਰ ਇਸ ਨੂੰ ਪੜ੍ਹ ਲੈਂਦੇ। ਇਹ ਕਹਿੰਦੇ ਕਿ ਐਕਸਟਰਾ ਸਿਕਿਉਰਿਟੀ ਦੇ ਲਈ ਜਦੋਂ ਤੁਸੀਂ ਆਪਣੇ ਫੋਨ ਨੰਬਰ ਨੂੰ ਦੁਬਾਰਾ ਰਜਿਸਟਰ ਕਰੋਗੇ ਤਾਂ ਫਿਰ ਤੁਹਾਡੇ ਕੋਲੋਂ ਇੱਕ ਪਿੰਨ ਵੀ ਮੰਗਿਆ ਜਾਵੇਗਾ, ਜਿਹੜਾ ਹੁਣ ਤੁਸੀਂ ਇੱਥੇ ਸੈੱਟ ਕਰ ਲਓਗੇ, ਤਾਂ ਕਰਕੇ ਤੁਹਾਡੇ ਕੋਲ ਡਬਲ ਸਿਕਿਉਰਿਟੀ ਹੋ ਜਾਵੇਗੀ। ਇਸ ਨੂੰ ਆਖਦੇ ਆ ਕਿ ਟੂ ਸਟੈਪ ਵੈਰੀਫਿਕੇਸ਼ਨ। ਸੋ ਇਸ ਨੂੰ ਟਰਨ ਔਨ ਕਰਨ ਦੇ ਲਈ ਥੱਲੇ ਬਟਨ ਬਣਿਆ ਹੋਇਆ, ਆਪਾਂ ਟਰਨ ਔਨ ਕਰਨ ਦੇ ਲਈ ਇਸ ਬਟਨ ਦੇ ਉੱਪਰ ਕਲਿੱਕ ਕਰਾਂਗੇ ਅਤੇ ਉਸ ਤੋਂ ਬਾਅਦ ਇੱਥੋਂ 6 ਅੰਕਾਂ ਦਾ ਤੁਸੀਂ ਆਪਣਾ ਪਿੰਨ ਕ੍ਰੀਏਟ ਕਰਕੇ ਰੱਖ ਸਕਦੇ ਹੋ। ਤਾਂ ਫਿਰ ਤੁਹਾਡਾ ਵਟਸਐਪ ਤੁਹਾਡੇ ਕੋਲੋਂ ਤੁਹਾਡੀ ਵੈਰੀਫਿਕੇਸ਼ਨ ਦੋ ਤਰੀਕਿਆਂ ਦੇ ਨਾਲ ਕਰਿਆ ਕਰੇਗਾ। ਇਸ ਦੇ ਨਾਲ ਹੀ ਜੇਕਰ ਤੁਹਾਡਾ ਵਟਸਐਪ ਹੈਕ ਹੋ ਚੁੱਕਾ ਹੈ, ਤੁਸੀਂ ਸਮਝ ਰਹੇ ਹੋ, ਤਾਂ ਉਸ ਨੂੰ ਚੈੱਕ ਕਰਨ ਦੇ ਲਈ ਵੀ ਵਟਸਐਪ ਦੱਸਦਾ। ਇਸ ਦੇ ਲਈ ਵਾਪਸ ਜਾਵਾਂਗੇ। ਵਾਪਸ ਜਾ ਕੇ ਆਪਾਂ ਫੇਰ ਤਿੰਨ ਬਿੰਦੂਆਂ ਦੇ ਉੱਪਰ ਸੱਜੇ ਹੱਥ ਕਲਿੱਕ ਕਰਾਂਗੇ ਅਤੇ ਇੱਥੋਂ ਲਿੰਕਡ ਡਿਵਾਈਸ ਵਾਲੀ ਆਪਸ਼ਨ ਦੇ ਉੱਪਰ ਕਲਿੱਕ ਕਰ ਲਵਾਂਗੇ। ਜੇਕਰ ਕਿਸੇ ਹੋਰ ਫੋਨ ਦੇ ਉੱਪਰ ਜਾਂ ਡਿਵਾਈਸ ਦੇ ਉੱਪਰ ਤੁਹਾਡਾ ਵਟਸਐਪ ਚੱਲਦਾ ਹੋਵੇਗਾ ਤਾਂ ਫਿਰ ਇੱਥੇ ਉਹ ਸ਼ੋਅ ਹੋ ਜਾਵੇਗਾ ਅਤੇ ਜੇਕਰ ਤੁਹਾਡੀ ਇਜਾਜ਼ਤ ਤੋਂ ਬਿਨਾਂ ਕਿਤੇ ਹੋਰ ਤੁਹਾਡਾ ਵਟਸਐਪ ਚੱਲ ਰਿਹਾ ਹੈ ਤਾਂ ਫਿਰ ਤੁਸੀਂ ਉਸ ਨੂੰ ਇੱਥੋਂ ਬੰਦ ਵੀ ਕਰ ਸਕਦੇ ਹੋ। ਸੋ ਇਹ ਕੁੱਲ ਦੋ ਸੈਟਿੰਗਾਂ ਹੈ ਜਿਸ ਦੇ ਨਾਲ ਤੁਸੀਂ ਆਪਣੇ ਵਟਸਐਪ ਨੂੰ ਹੋਰ ਵਧੇਰੇ ਸੁਰੱਖਿਅਤ ਕਰ ਸਕਦੇ ਹੋ ਅਤੇ ਕਿਸੇ ਪ੍ਰਕਾਰ ਦੇ ਸਕੈਮ ਤੋਂ ਤੁਸੀਂ ਬਚ ਸਕਦੇ ਹੋ, ਕਿਉਂਕਿ ਅੱਜ ਕੱਲ੍ਹ ਵਟਸਐਪ ਦਾ ਸਕੈਮ ਚੱਲ ਰਿਹਾ ਹੈ ਅਤੇ ਇਹ ਸਕੈਮਰ ਤੁਹਾਡੇ ਵਟਸਐਪ ਦੇ ਉੱਪਰ ਕੋਈ ਕੋਡ ਭੇਜ ਕੇ ਤੁਹਾਡਾ ਵਟਸਐਪ ਹੈਕ ਕਰ ਸਕਦੇ ਹਨ ਅਤੇ ਜੇਕਰ ਤੁਹਾਡਾ ਵਟਸਐਪ ਕਿਸੇ ਨੇ ਹੈਕ ਕਰ ਲਿੱਤਾ ਤਾਂ ਫਿਰ ਤੁਹਾਡਾ ਨੁਕਸਾਨ ਹੋ ਸਕਦਾ ਹੈ।